ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮਸ਼ਹੂਰ ਕਾਮੇਡੀਅਨ Kapil Sharma ਨੂੰ ਲੈ ਕੇ, ਜਿਨ੍ਹਾਂ ਨੂੰ ਧਮਕੀ ਦੇਣ ਵਾਲੇ ਦੀ ਗ੍ਰਿਫਤਾਰੀ ਹੋ ਗਈ ਹੈ। ਤਾਂ ਦੱਸ ਦਈਏ ਕਿ ਉਹਨਾਂ ਨੂੰ ਬੀਤੇ ਕੁਝ ਸਮੇਂ ਪਹਿਲਾਂ E-Mail ਜ਼ਰੀਏ ਉਹਨਾਂ ਤੋਂ 1 ਕਰੋੜ ਦੀ ਰੰਗਦਾਰੀ ਮੰਗੀ ਗਈ ਸੀ, ਉਹਨਾਂ ਨੂੰ ਧਮਕੀ ਦਿੱਤੀ ਗਈ ਸੀ ਤੇ ਅੱਜ ਮੁੰਬਈ ਕ੍ਰਾਈਮ ਬ੍ਰਾਂਚ ਨੇ ਉਸ ਨੂੰ ਕਾਬੂ ਵੀ ਕਰ ਲਿਆ। ਤਾਂ ਦੱਸ ਦਈਏ ਕਿ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਪੱਛਮੀ ਬੰਗਾਲ ਤੋਂ ਇਸ ਵਿਅਕਤੀ ਨੂੰ ਜੋ ਹੈ ਕਾਬੂ ਕੀਤਾ ਗਿਆ ਤੇ ਮੁਲਜ਼ਮ ਦੀ ਪਛਾਣ ਜੋ ਦੱਸੀ ਜਾ ਰਹੀ ਹੈ, ਉਹ ਦਿਲੀਪ ਚੌਧਰੀ ਦੇ ਵਜੋਂ ਹੋਈ ਹੈ, ਜੋ ਖੁਦ ਨੂੰ ਗੋਲਡੀ ਬਰਾੜ ਦੇ ਗੈਂਗ ਦਾ ਮੈਂਬਰ ਵੀ ਦੱਸਦਾ ਸੀ। ਤਾਂ ਦੱਸ ਦਈਏ ਕਿ ਪਹਿਲਾਂ ਵੀ ਕੈਨੇਡਾ ਦੇ ਵਿੱਚ ਮਸ਼ਹੂਰ ਕਾਮੇਡੀਅਨ Kapil Sharma ਦੇ ਰੈਸਟੋਰੈਂਟ ਦੇ ਉੱਤੇ ਗੋਲੀਆਂ ਚੱਲੀਆਂ ਸੀ ਤੇ ਉਹਨਾਂ ਨੂੰ ਕਾਫੀ ਧਮਕੀਆਂ ਵੀ ਮਿਲ ਰਹੀਆਂ ਸੀ ਤੇ ਅੱਜ ਉਹਨਾਂ ਨੂੰ E-Mail ਦੇ ਜ਼ਰੀਏ ਧਮਕੀ ਭੇਜਣ ਵਾਲੇ ਨੂੰ ਕਾਬੂ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਉਹਨਾਂ ਨੂੰ E-Mail ਦੇ ਜ਼ਰੀਏ ਧਮਕੀ ਮਿਲੀ ਸੀ ਤੇ ਉਹਨਾਂ ਤੋਂ 1 ਕਰੋੜ ਦੀ ਰੰਗਦਾਰੀ ਮੰਗੀ ਗਈ ਸੀ, ਜਿਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੇ ਪੱਛਮੀ ਬੰਗਾਲ ਤੋਂ ਉਸ ਵਿਅਕਤੀ ਨੂੰ, ਦੋਸ਼ੀ ਨੂੰ ਜੋ ਕਾਬੂ ਕਰ ਲਿਆ ਗਿਆ ਤੇ ਉਸ ਮੁਲਜ਼ਮ ਦੀ ਪਛਾਣ ਦਲਪ ਚੌਧਰੀ ਦੇ ਵਜੋਂ ਹੋਈ ਹੈ, ਜੋ ਕਿ ਖੁਦ ਨੂੰ ਗੋਲਡੀ ਬਰਾੜ ਦੀ ਗੈਂਗ ਦਾ ਮੈਂਬਰ ਵੀ ਦੱਸਦਾ ਸੀ। ਤਾਂ ਦੱਸ ਦਈਏ ਕਿ Kapil Sharma ਨੂੰ ਧਮਕੀ ਦੇਣ ਵਾਲੇ ਵਿਅਕਤੀ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਉਸ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਨੂੰ ਪੱਛਮੀ ਬੰਗਾਲ ਤੋਂ ਜੋ ਹੈ ਕਾਬੂ ਕੀਤਾ ਗਿਆ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮਸ਼ਹੂਰ ਕਾਮੇਡੀਅਨ Kapil Sharma ਨੂੰ ਲੈ ਕੇ, ਜਿਨ੍ਹਾਂ ਨੂੰ ਧਮਕੀ ਦੇਣ ਵਾਲੇ ਦੀ ਗ੍ਰਿਫਤਾਰੀ ਹੋ ਗਈ ਹੈ। ਤਾਂ ਦੱਸ ਦਈਏ ਕਿ ਉਹਨਾਂ ਨੂੰ ਬੀਤੇ ਕੁਝ ਸਮੇਂ ਪਹਿਲਾਂ E-Mail ਜ਼ਰੀਏ ਉਹਨਾਂ ਤੋਂ 1 ਕਰੋੜ ਦੀ ਰੰਗਦਾਰੀ ਮੰਗੀ ਗਈ ਸੀ, ਉਹਨਾਂ ਨੂੰ ਧਮਕੀ ਦਿੱਤੀ ਗਈ ਸੀ ਤੇ ਅੱਜ ਮੁੰਬਈ ਕ੍ਰਾਈਮ ਬ੍ਰਾਂਚ ਨੇ ਉਸ ਨੂੰ ਕਾਬੂ ਵੀ ਕਰ ਲਿਆ। ਤਾਂ ਦੱਸ ਦਈਏ ਕਿ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਪੱਛਮੀ ਬੰਗਾਲ ਤੋਂ ਇਸ ਵਿਅਕਤੀ ਨੂੰ ਜੋ ਹੈ ਕਾਬੂ ਕੀਤਾ ਗਿਆ ਤੇ ਮੁਲਜ਼ਮ ਦੀ ਪਛਾਣ ਜੋ ਦੱਸੀ ਜਾ ਰਹੀ ਹੈ, ਉਹ ਦਿਲੀਪ ਚੌਧਰੀ ਦੇ ਵਜੋਂ ਹੋਈ ਹੈ, ਜੋ ਖੁਦ ਨੂੰ ਗੋਲਡੀ ਬਰਾੜ ਦੇ ਗੈਂਗ ਦਾ ਮੈਂਬਰ ਵੀ ਦੱਸਦਾ ਸੀ। ਤਾਂ ਦੱਸ ਦਈਏ ਕਿ ਪਹਿਲਾਂ ਵੀ ਕੈਨੇਡਾ ਦੇ ਵਿੱਚ ਮਸ਼ਹੂਰ ਕਾਮੇਡੀਅਨ Kapil Sharma ਦੇ ਰੈਸਟੋਰੈਂਟ ਦੇ ਉੱਤੇ ਗੋਲੀਆਂ ਚੱਲੀਆਂ ਸੀ ਤੇ ਉਹਨਾਂ ਨੂੰ ਕਾਫੀ ਧਮਕੀਆਂ ਵੀ ਮਿਲ ਰਹੀਆਂ ਸੀ ਤੇ ਅੱਜ ਉਹਨਾਂ ਨੂੰ E-Mail ਦੇ ਜ਼ਰੀਏ ਧਮਕੀ ਭੇਜਣ ਵਾਲੇ ਨੂੰ ਕਾਬੂ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਉਹਨਾਂ ਨੂੰ E-Mail ਦੇ ਜ਼ਰੀਏ ਧਮਕੀ ਮਿਲੀ ਸੀ ਤੇ ਉਹਨਾਂ ਤੋਂ 1 ਕਰੋੜ ਦੀ ਰੰਗਦਾਰੀ ਮੰਗੀ ਗਈ ਸੀ, ਜਿਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੇ ਪੱਛਮੀ ਬੰਗਾਲ ਤੋਂ ਉਸ ਵਿਅਕਤੀ ਨੂੰ, ਦੋਸ਼ੀ ਨੂੰ ਜੋ ਕਾਬੂ ਕਰ ਲਿਆ ਗਿਆ ਤੇ ਉਸ ਮੁਲਜ਼ਮ ਦੀ ਪਛਾਣ ਦਲਪ ਚੌਧਰੀ ਦੇ ਵਜੋਂ ਹੋਈ ਹੈ, ਜੋ ਕਿ ਖੁਦ ਨੂੰ ਗੋਲਡੀ ਬਰਾੜ ਦੀ ਗੈਂਗ ਦਾ ਮੈਂਬਰ ਵੀ ਦੱਸਦਾ ਸੀ। ਤਾਂ ਦੱਸ ਦਈਏ ਕਿ Kapil Sharma ਨੂੰ ਧਮਕੀ ਦੇਣ ਵਾਲੇ ਵਿਅਕਤੀ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਉਸ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਨੂੰ ਪੱਛਮੀ ਬੰਗਾਲ ਤੋਂ ਜੋ ਹੈ ਕਾਬੂ ਕੀਤਾ ਗਿਆ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮਸ਼ਹੂਰ ਕਾਮੇਡੀਅਨ Kapil Sharma ਨੂੰ ਲੈ ਕੇ, ਜਿਨ੍ਹਾਂ ਨੂੰ ਧਮਕੀ ਦੇਣ ਵਾਲੇ ਦੀ ਗ੍ਰਿਫਤਾਰੀ ਹੋ ਗਈ ਹੈ। ਤਾਂ ਦੱਸ ਦਈਏ ਕਿ ਉਹਨਾਂ ਨੂੰ ਬੀਤੇ ਕੁਝ ਸਮੇਂ ਪਹਿਲਾਂ E-Mail ਜ਼ਰੀਏ ਉਹਨਾਂ ਤੋਂ 1 ਕਰੋੜ ਦੀ ਰੰਗਦਾਰੀ ਮੰਗੀ ਗਈ ਸੀ, ਉਹਨਾਂ ਨੂੰ ਧਮਕੀ ਦਿੱਤੀ ਗਈ ਸੀ ਤੇ ਅੱਜ ਮੁੰਬਈ ਕ੍ਰਾਈਮ ਬ੍ਰਾਂਚ ਨੇ ਉਸ ਨੂੰ ਕਾਬੂ ਵੀ ਕਰ ਲਿਆ। ਤਾਂ ਦੱਸ ਦਈਏ ਕਿ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਪੱਛਮੀ ਬੰਗਾਲ ਤੋਂ ਇਸ ਵਿਅਕਤੀ ਨੂੰ ਜੋ ਹੈ ਕਾਬੂ ਕੀਤਾ ਗਿਆ ਤੇ ਮੁਲਜ਼ਮ ਦੀ ਪਛਾਣ ਜੋ ਦੱਸੀ ਜਾ ਰਹੀ ਹੈ, ਉਹ ਦਿਲੀਪ ਚੌਧਰੀ ਦੇ ਵਜੋਂ ਹੋਈ ਹੈ, ਜੋ ਖੁਦ ਨੂੰ ਗੋਲਡੀ ਬਰਾੜ ਦੇ ਗੈਂਗ ਦਾ ਮੈਂਬਰ ਵੀ ਦੱਸਦਾ ਸੀ। ਤਾਂ ਦੱਸ ਦਈਏ ਕਿ ਪਹਿਲਾਂ ਵੀ ਕੈਨੇਡਾ ਦੇ ਵਿੱਚ ਮਸ਼ਹੂਰ ਕਾਮੇਡੀਅਨ Kapil Sharma ਦੇ ਰੈਸਟੋਰੈਂਟ ਦੇ ਉੱਤੇ ਗੋਲੀਆਂ ਚੱਲੀਆਂ ਸੀ ਤੇ ਉਹਨਾਂ ਨੂੰ ਕਾਫੀ ਧਮਕੀਆਂ ਵੀ ਮਿਲ ਰਹੀਆਂ ਸੀ ਤੇ ਅੱਜ ਉਹਨਾਂ ਨੂੰ E-Mail ਦੇ ਜ਼ਰੀਏ ਧਮਕੀ ਭੇਜਣ ਵਾਲੇ ਨੂੰ ਕਾਬੂ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਉਹਨਾਂ ਨੂੰ E-Mail ਦੇ ਜ਼ਰੀਏ ਧਮਕੀ ਮਿਲੀ ਸੀ ਤੇ ਉਹਨਾਂ ਤੋਂ 1 ਕਰੋੜ ਦੀ ਰੰਗਦਾਰੀ ਮੰਗੀ ਗਈ ਸੀ, ਜਿਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੇ ਪੱਛਮੀ ਬੰਗਾਲ ਤੋਂ ਉਸ ਵਿਅਕਤੀ ਨੂੰ, ਦੋਸ਼ੀ ਨੂੰ ਜੋ ਕਾਬੂ ਕਰ ਲਿਆ ਗਿਆ ਤੇ ਉਸ ਮੁਲਜ਼ਮ ਦੀ ਪਛਾਣ ਦਲਪ ਚੌਧਰੀ ਦੇ ਵਜੋਂ ਹੋਈ ਹੈ, ਜੋ ਕਿ ਖੁਦ ਨੂੰ ਗੋਲਡੀ ਬਰਾੜ ਦੀ ਗੈਂਗ ਦਾ ਮੈਂਬਰ ਵੀ ਦੱਸਦਾ ਸੀ। ਤਾਂ ਦੱਸ ਦਈਏ ਕਿ Kapil Sharma ਨੂੰ ਧਮਕੀ ਦੇਣ ਵਾਲੇ ਵਿਅਕਤੀ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਉਸ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਨੂੰ ਪੱਛਮੀ ਬੰਗਾਲ ਤੋਂ ਜੋ ਹੈ ਕਾਬੂ ਕੀਤਾ ਗਿਆ।